ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਚਲੋ ਜੀ, ਆਪਾਂ ਬਣਾਉਣੇ ਆ ਜੀ ਡਿਜਾਇਨ। ਇਹ ਵਾਲਾ ਡਿਜਾਇਨ ਬਣਾਵਾਂਗੇ ਜੀ ਅੱਜ ਆਪਾਂ। ਬਹੁਤ ਹੀ ਸੌਖਾ ਤੇ ਸੋਹਣਾ ਡਿਜਾਇਨ ਹੈ ਜੀ। ਚਲੋ ਜੀ, ਕਰਦੇ ਹਾਂ ਜੀ ਸ਼ੁਰੂ। ਇਹ ਆਪਾਂ ਸਿਲਾਈ ਤੇ ਸਤਾਰਾਂ ਕੁੰਡੇ ਲਏ ਨੇ ਜੀ। ਇੱਕ ਸਿਲਾਈ ਆਪਾਂ ਸਿੱਧੀ ਪਾ ਲਈ ਜੀ, ਇੱਕ ਪੁੱਠੀ ਪਾ ਲਈ। ਹੁਣ ਕਰਦੇ ਹਾਂ ਜੀ ਡਿਜ਼ਾਈਨ ਸ਼ੁਰੂ। ਆਪਾਂ ਤਿੰਨ ਕੁੰਡੇ ਪਾਵਾਂਗੇ ਜੀ ਸਿੱਧੇ। ਹੁਣ ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਉਤਾਰਾਂਗੇ ਜੀ, ਇੱਕ, ਦੋ, ਤਿੰਨ। ਇੱਕ ਕੁੰਡਾ ਆਪਾਂ ਸਿੱਧਾ ਪਾਵਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਜੀ ਆਪਾਂ ਤਿੰਨ ਕੁੰਡੇ ਫਿਰ ਉਤਾਰਾਂਗੇ ਜੀ, ਇੱਕ, ਦੋ, ਤਿੰਨ। ਫਿਰ ਧਾਗਾ ਪਿੱਛੇ ਕਰਕੇ ਆਪਾਂ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਸਲਿੱਪ ਕਰਾਂਗੇ ਜੀ। ਹੁਣ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਪੈਣੀ ਹੈ ਜੀ। ਪੁੱਠੀ ਸਿਲਾਈ ਸਾਰੀ ਪੁੱਠੀ ਪਊਗੀ ਜੀ ਆਪਣੀ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ ਜੀ। ਲਓ ਜੀ, ਪੁੱਠੀ ਸਿਲਾਈ ਬਣ ਗਈ ਜੀ ਆਪਣੀ। ਹੁਣ ਆ ਗਏ ਆਪਾਂ ਸਿੱਧੀ ਸਿਲਾਈ ਤੇ। ਇਹ ਕੁੰਡਾ ਉਤਾਰ ਲਿਆ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਹੁਣ ਫਿਰ ਧਾਗਾ ਇੱਧਰ ਕਰਕੇ ਆਪਾਂ ਇਹ ਵਾਲੇ ਕੁੰਡੇ ਸਕਿੱਪ ਕਰਾਂਗੇ ਜੀ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਕੇ ਜੀ ਇਹ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਇਹ ਵਾਲੇ ਕੁੰਡੇ ਉਤਾਰਾਂਗੇ ਜੀ ਆਪਾਂ, ਤਿੰਨ। ਧਾਗਾ ਪਿੱਛੇ ਕਰਕੇ ਆਪਾਂ ਇਹ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਇਹ ਕੁੰਡੇ ਆਪਾਂ ਤਿੰਨ ਉਤਾਰਾਂਗੇ ਜੀ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਕੇ ਜੀ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ।
ਦੋ ਸਲਾਈਆਂ ਬਣ ਗਈਆਂ ਜੀ ਆਪਣੇ ਡਿਜਾਇਨ ਦੀਆਂ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਪੁੱਠੀ ਬੁਣਾਂਗੇ ਜੀ। ਹਾਂਜੀ, ਇਹ ਸਿਲਾਈ ਸਾਰੀ ਆਪਾਂ ਪੁੱਠੀ ਬਣਾਵਾਂਗੇ ਜੀ। ਦੇਖੋ ਜੀ, ਸਾਰੀ ਸਿਲਾਈ ਪੁੱਠੀ ਬਣ ਗਈ ਜੀ ਆਪਣੀ। ਹੁਣ ਆ ਗਏ ਸਿੱਧੀ ਸਿਲਾਈ ਤੇ। ਇਹ ਕੁੰਡਾ ਉਤਾਰ ਲਿਆ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਬੁਣਾਂਗੇ ਜੀ ਆਪਾਂ। ਹੁਣ ਜਿਹੜਾ ਇਹ ਵਾਲਾ ਕੁੰਡਾ ਆਪਾਂ ਉਹਦੀ ਸਿਲਾਈ ਲਿਆਵਾਂਗੇ ਜੀ। ਦੋ ਕੁੰਡੇ ਜਿਹੜੇ ਉਤਾਰੇ ਸੀ ਆਪਾਂ ਨੇ, ਇਹ ਵਾਲਾ ਕੁੰਡਾ ਬੁਣਾਂਗੇ ਜੀ ਸਿੱਧਾ। ਫਿਰ ਆਪਾਂ ਨੀਚੋਂ ਦੀ ਲਿਆ ਕੇ ਉੱਪਰ ਲਿਆਵਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ, ਇੱਕ, ਦੋ, ਤਿੰਨ। ਫਿਰ ਇਹ ਕੁੰਡਾ ਆਪਾਂ ਨੇ ਇਹਦੇ ਵਿੱਚ ਦੀ ਬੁਣਨਾ ਜੀ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਆਪਾਂ ਸਿਲਾਈ ਵਿੱਚੋਂ ਦੀ ਲੈ ਕੇ ਆਣੀ ਜੀ, ਇਹ ਵਾਲਾ ਕੁੰਡਾ ਬੁਣ ਲੈਣਾ ਜੀ ਆਪਾਂ ਨੇ। ਫਿਰ ਵਾਪਸ ਲੈ ਆਣੀ ਸਿਲਾਈ। ਫਿਰ ਆਪਾਂ ਇਹ ਸਿੱਧੇ ਕੁੰਡੇ ਬੁਣਾਂਗੇ ਜੀ, ਇੱਕ, ਦੋ, ਤਿੰਨ, ਚਾਰ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੀ ਫਿਰ ਪੁੱਠੀ ਬਣਨੀ ਹੈ ਜੀ। ਪੁੱਠੀ 'ਚ ਆਪਾਂ ਕੋਈ ਡਿਜਾਇਨ ਨਹੀਂ ਬਣਾਉਣਾ ਜੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਹੁਣ ਆਪਾਂ ਫੇਰ ਆ ਗਏ ਸਿੱਧੀ ਸਿਲਾਈ ਤੇ।
ਇਹ ਕੁੰਡਾ ਉਤਾਰ ਲਿਆ ਜੀ ਆਪਾਂ ਨੇ। ਹੁਣ ਆਪਾਂ ਨੇ ਧਾਗਾ ਅੱਗੇ ਕਰਕੇ ਇਹ ਵਾਲੇ ਤਿੰਨ ਕੁੰਡੇ ਉਤਾਰ ਲੈਣੇ ਨੇ ਜੀ, ਇੱਕ, ਦੋ, ਤਿੰਨ। ਹੁਣ ਆਪਾਂ ਇਹ ਵਾਲਾ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਫੇਰ ਉਤਾਰਨੇ ਨੇ ਜੀ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਕੇ ਆਪਾਂ ਜਿਹੜਾ ਵਿੱਚ ਦੀ ਕੁੰਡਾ ਬੁਣਿਆ ਸੀ, ਉਹ ਵਾਲਾ ਕੁੰਡਾ ਫਿਰ ਬੁਣ ਲੈਣਾ ਆਪਾਂ ਨੇ। ਦੇਖੋ, ਧਾਗਾ ਅੱਗੇ ਕਰਕੇ ਆਪਾਂ ਇੱਕ, ਦੋ, ਤਿੰਨ, ਤਿੰਨ ਕੁੰਡੇ ਉਤਾਰ ਲੈਣੇ ਨੇ ਜੀ। ਧਾਗਾ ਪਿੱਛੇ ਕਰਕੇ ਆਪਾਂ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਉਤਾਰਾਂਗੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਦੂਜਾ ਡਿਜਾਇਨ ਸ਼ੁਰੂ ਹੋ ਗਿਆ ਜੀ ਇਹ। ਫਿਰ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਪੁੱਠੀ ਸਿਲਾਈ ਆਪਾਂ ਨੇ ਸਾਰੀ ਪੁੱਠੀ ਬਣਾ ਲਈ ਜੀ। ਹੁਣ ਆ ਗਏ ਸਿੱਧੀ ਸਿਲਾਈ ਤੇ। ਇਹ ਵਾਲਾ ਕੁੰਡਾ ਆਪਾਂ ਨੇ ਉਤਾਰ ਲੈਣਾ ਜੀ। ਧਾਗਾ ਅੱਗੇ ਕਰਕੇ ਆਪਾਂ ਨੇ ਇਹ ਫਿਰ ਕੁੰਡੇ ਤਿੰਨੇ ਫੇਰ ਉਤਾਰ ਲੈਣੇ ਨੇ ਜੀ। ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ। ਤੇ ਧਾਗਾ ਅੱਗੇ ਕਰਕੇ ਇਹ ਵਾਲੇ ਕੁੰਡੇ ਫੇਰ ਆਪਾਂ ਸਲਿੱਪ ਕਰ ਲੈਣੇ ਜੀ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਆਪਾਂ ਇਹ ਤਿੰਨ ਕੁੰਡੇ ਫੇਰ ਉਤਾਰ ਲੈਣੇ ਨੇ ਜੀ। ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫੇਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਨੇ ਫੇਰ ਸਲਿੱਪ ਕਰ ਲੈਣੇ ਨੇ ਜੀ। ਪਿੱਛੇ ਕਰਕੇ ਇੱਕ ਕੁੰਡਾ ਆਪਾਂ ਬੁਣਾਂਗੇ ਜੀ ਸਿੱਧਾ। ਫਿਰ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੀ ਪੁੱਠੀ ਬਣਨੀ ਹੈ ਜੀ ਸਾਰੀ।
ਦੇਖੋ ਜੀ, ਸਾਰੀ ਸਿਲਾਈ ਪੁੱਠੀ ਬਣਾ ਲਈ ਜੀ, ਹੁਣ ਸਿੱਧੀ ਸਿਲਾਈ ਤੇ ਆ ਗਈ। ਇਹ ਵਾਲਾ ਕੁੰਡਾ ਆਪਾਂ ਉਤਾਰ ਲੈਣਾ ਜੀ। ਹੁਣ ਇੱਕ ਕੁੰਡਾ ਇਹ ਵਾਲਾ ਬੁਣਾਂਗੇ ਜੀ ਆਪਾਂ। ਹੁਣ ਸਿਲਾਈ ਆਪਾਂ ਨੇ ਆਹ ਕੁੰਡਿਆਂ ਵਿੱਚ ਲੈ ਕੇ ਆਣੀ ਹੈ ਜੀ। ਇਹ ਵਾਲਾ ਕੁੰਡਾ ਆਪਾਂ ਨੇ ਸਿੱਧਾ ਬੁਣਨਾ ਜੀ, ਫਿਰ ਵਾਪਸ ਲੈ ਕੇ ਜਾਣੀ ਹੈ ਜੀ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਆਪਾਂ ਸਿਲਾਈ ਕੁੰਡਿਆਂ ਵਿੱਚ ਦੀ ਲਿਆ ਕੇ ਇਹ ਵਾਲਾ ਕੁੰਡਾ ਸਿੱਧਾ ਬੁਣਾਂਗੇ ਜੀ। ਸਿੱਧਾ ਬੁਣ ਕੇ ਵਾਪਸ ਲੈ ਕੇ ਆਵਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਨੇ ਜੀ, ਇੱਕ, ਦੋ, ਤਿੰਨ। ਫਿਰ ਆਪਾਂ ਨੇ ਸਿਲਾਈ ਕੁੰਡਿਆਂ ਵਿੱਚ ਲਿਜਾ ਕੇ ਜੀ ਆਹ ਕੁੰਡਾ ਆਪਾਂ ਸਿੱਧਾ ਬੁਣਨਾ ਜੀ, ਵਾਪਸ ਲੈ ਕੇ ਆਵਾਂਗੇ ਜੀ। ਫਿਰ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਆਪਾਂ ਨੇ ਇਹ ਵਾਲਾ ਕੁੰਡਾ ਬੁਣ ਲੈਣਾ ਜੀ, ਵਾਪਸ ਲੈ ਕੇ ਆਉਣਾ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਲਓ ਜੀ, ਆਪਣੇ ਦੋ ਡਿਜਾਇਨ ਬਣ ਗਏ ਜੀ। ਬਹੁਤ ਹੀ ਸੌਖਾ ਤੇ ਸੋਹਣਾ ਡਿਜਾਇਨ ਲੱਗਦਾ ਜੀ ਬਣ ਕੇ, ਬਹੁਤ ਪਿਆਰਾ ਡਿਜਾਇਨ ਹੈ ਜੀ। ਕਿਸੇ ਵੀ ਕੋਟੀ ਸਵੈਟਰ ਤੇ ਆਪਾਂ ਬਣਾ ਸਕਦੇ ਹਾਂ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।